4.5 ਸਾਲ ਹੋ ਗਏ ਐਮਸੀ ਬਣਿਆ ਨੂੰ। ਇਹ ਸਾਡੇ ਸ਼ਹਿਰ ਦੀ ਮਾੜੀ ਕਿਸਮਤ ਲਾ ਲਓ, ਜੋ ਇਹੋ ਜਿਹਾ ਮਾੜਾ ਪ੍ਰਧਾਨ ਮਿਲਿਆ ਸ਼ਹਿਰ ਨੂੰ। ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋਇਆ, ਸਾਰਾ ਠੱਪ ਪਿਆ ਗਾ। ਹੁਣ ਅਸੀਂ ਇਹ ਪਿੱਛੇ ਸਾਰੇ ਐਮਸੀਆਂ ਨੇ, ਇਹਨਾਂ ਨੇ ਸਰਬਸੰਮਤੀ ਨਾਲ ਵਿਰਕ ਨੂੰ ਬਣਾਇਆ ਸੀਗਾ ਵਾਈਸ ਪ੍ਰਧਾਨ, ਨਰਿੰਦਰ ਕੌਰ ਵਿਰਕ ਨੂੰ। ਤੇ ਅਸੀਂ ਜੋ ਟੈਂਡਰ ਲਵਾਏ ਸੀ, ਹੁਣ ਇਹਨਾਂ ਨੇ ਬਦਲਾਖੋਰੀ ਖਾਤਰ ਉਹ ਵੀ ਟੈਂਡਰ ਕੈਂਸਲ ਕਰਤੇ। ਹੁਣ ਚੌੜੀ ਗਲੀ ਆ, ਉਹਦੀ ਹਰ ਬਰਸਾਤ ਦੇ ਵਿੱਚ ਬਹੁਤ ਵੱਡੀ ਸਮੱਸਿਆ ਆਉਂਦੀ ਆ। ਮੈਂ ਵਾਰਡ ਵਾਸੀਆਂ ਨੂੰ ਲੈ ਕੇ ਐਸਡੀਐਮ ਸਾਹਿਬ ਨੂੰ ਮਿਲਿਆ ਗਾ, ਉੱਥੇ ਛੋਟੀ ਜਿਹੀ ਪਾਈਪ ਪੈਣ ਵਾਲੀ ਆ। ਮੈਨੂੰ 4.5 ਸਾਲ ਹੋ ਗਏ ਵੀ ਸ਼ਹਿਰ ਦੇ ਵਾਸੀ ਬਹੁਤ ਪਰੇਸ਼ਾਨ ਨੇ। ਕਿੱਡੀ ਕੁ ਗੱਲ ਆ, ਇਹ ਪਾਈਪਾਂ ਪਾਉਣੀਆਂ ਨੇ ਉੱਥੋਂ ਚੌੜੀ ਗਲੀ ਤੋਂ ਲੈ ਕੇ ਬਾਰੂ ਪੰਸਾਰੀ ਦੀ ਦੁਕਾਨ, ਉੱਥੇ ਦੁਕਾਨ ਤੱਕ, ਤੇ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਉਹ ਪਾ ਨਹੀਂ ਰਹੇ। ਮੇਰੇ ਵਾਰਡ ਦੇ ਵਿੱਚ ਜਿੱਥੇ ਗਰੀਬ ਲੋਕ ਰਹਿੰਦੇ ਨੇ, ਜੈਨ ਕਲੋਨੀ, ਮਾਲੀਆਂ ਦਾ ਘਰ, ਉੱਥੇ ਮਾਲੀਆਂ ਦੇ ਘਰ ਦੀ ਸਾਰੀ 100 ਫੁੱਟ ਗਲੀ ਬਣਨ ਵਾਲੀ ਆ। ਉੱਥੇ ਸੀਵਰੇਜ ਪਿਆ ਹੋਇਆ, ਪੱਥਰ ਪਿਆ ਹੋਇਆ, ਜੈਨ ਕਲੋਨੀ 'ਚ ਸੀਵਰੇਜ ਪਿਆ ਹੋਇਆ ਗਾ। ਉਹ ਵਿਚਾਰੇ ਪਤਾ ਨਹੀਂ ਉਹ ਗਰੀਬਾਂ ਨਾਲ ਕੋਈ ਦੁਸ਼ਮਣੀ ਆ ਇਹਨਾਂ ਦੀ, ਉਹ ਪਾਸ ਹੋਈਆਂ ਹੋਈਆਂ ਨੇ ਗਲੀਆਂ, ਟੈਂਡਰ ਨਹੀਂ ਲਵਾ ਰਹੇ।
ਕੀ ਲੱਗਦਾ ਹੈ, ਜੋ ਪ੍ਰਧਾਨ ਜੀ ਨੂੰ ਤੇ ਐਮਐਲਏ ਸਾਹਿਬ ਦੇ ਵਿੱਚ ਜੋ ਆਪਸ ਦੇ ਵਿੱਚ ਤਲਕਬਾਜ਼ੀ ਚੱਲ ਰਹੀ ਹੈ, ਉਸ ਦਾ ਖਮਿਆਜ਼ਾ ਆਪਣੇ ਸ਼ਹਿਰ ਦੇ ਲੋਕ ਭੁਗਤ ਰਹੇ ਨੇ?
ਬਿਲਕੁਲ ਭੁਗਤ ਰਹੇ ਜੀ, ਪਰ ਮੈਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੁੰਦਾ। ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਮੇਰੇ ਦੋ ਸਾਥੀ ਐਮਸੀ ਮੇਰੇ ਨਾਲ ਖੜੇ ਨੇ, ਮੇਰੀ ਮਿਸਿਜ਼ ਖੜੀ ਐਮਸੀ। ਅਸੀਂ ਸ਼ਹਿਰ ਦਾ ਜਦੋਂ ਵੀ ਕੋਈ ਵੀ ਵਿਕਾਸ ਦਾ ਕੰਮ ਆਊਗਾ, ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਸ਼ਹਿਰ ਵਾਸੀਆਂ ਦੀ ਪੂਰੀ ਮਦਦ ਕਰਾਂਗੇ।